ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਟਾਈਮ ਹੋ ਰਿਹਾ ਮਾਰਨਿੰਗ ਦਾ ਸੱਤ ਵਜੇ ਦਾ, ਸੱਤ ਵੱਜ ਚੁੱਕੇ ਨੇ। ਚਾਹ ਪਾਣੀ ਅਸੀਂ ਪੀ ਲਿਆ। ਇੱਧਰ ਮੈਂ ਘਿਓ ਗਰਮ ਕੀਤਾ ਹੋਇਆ, ਦੋ ਭਾਂਡਿਆਂ ਵਿੱਚ ਨਾ ਮੱਖਣ ਪਿਆ ਸੀ ਫਰਿੱਜ ਵਿੱਚ, ਇੱਕ ਵਾਰ ਤਾਂ ਗਰਮ ਕਰਕੇ ਰੱਖਤਾ ਸੀ, ਪਰ ਦੂਜੀ ਵਾਰ ਗਰਮ ਕਰਕੇ ਘਿਓ ਬਣਾਉਣਾ ਸੀ ਤੇ ਹੁਣ ਇਹ ਬਣ ਚੁੱਕਿਆ। ਮੈਂ ਜਦੋਂ ਉੱਠ ਚਾਹ ਕਰਦੀ ਸੀ, ਚਾਹ ਕਰਦੇ ਕਰਦੇ ਮੈਂ ਗੈਸ ਔਨ ਕਰਕੇ ਰੱਖਤੀ ਸੀ, ਬਣ ਚੁੱਕਿਆ। ਫਿਰ ਮੈਂ ਵਾਲ ਜ਼ਿਆਦਾ ਟਾਈਮ ਇਹਨੂੰ ਰੱਖੂੰਗੀ, ਠੰਡਾ ਹੋ ਜੂ, ਜੰਮ ਜੂ, ਮੈਨੂੰ ਦੁਬਾਰੇ ਗਰਮ ਕਰਨਾ ਪਊਗਾ। ਇਸ ਕਰਕੇ ਮੈਂ ਕਿਹਾ ਨਿਤਾਰਦਾ, ਕੰਮ ਵੀ ਖਤਮ ਹੋਊਗਾ, ਨਹੀਂ ਫਿਰ ਠੰਡਾ ਕਰ ਦੂੰਗੀ ਤੇ ਦੁਬਾਰੇ ਗਰਮ ਕਰੋ ਹੈ ਨਾ, ਫਿਰ ਕੰਮ ਜਿਹਾ ਵਧੂਗਾ। ਘਿਓ ਨਿਤਾਰਦੀ ਹਾਂ ਹੁਣ ਮੈਂ। ਇੱਧਰ ਰੱਖਿਆ ਹੋਇਆ ਡੱਬਾ ਘਿਓ ਵਾਸਤੇ, ਘਿਓ ਨਿਤਾਰ ਲਈਏ। ਕਦੇ ਕਦੇ ਤਾਂ ਬਹੁਤ ਟਾਈਮ ਲੱਗਦਾ ਘਿਓ ਬਣਨ 'ਤੇ। ਅੱਜ ਇੱਕ ਇੱਕ ਭਾਂਡੇ ਵਾਲਾ ਘਿਓ ਤਾਂ ਜਲਦੀ ਬਣ ਗਿਆ, ਇੱਕ ਵਾਲੇ ਨੂੰ ਟਾਈਮ ਲੱਗਿਆ ਥੋੜ੍ਹਾ ਜਿਹਾ। ਇੱਕ ਵਾਰ 'ਚ ਜੇ ਆਪਾਂ ਗਰਮ ਕਰਦੇ ਹਾਂ ਮੱਖਣ ਨੂੰ, ਪਹਿਲੀ ਵਾਰ 'ਚ ਆਪਾਂ ਘਿਓ ਬਣਾ ਲਈਏ, ਬਣ ਤਾਂ ਜਾਂਦਾ ਪਰ ਟਾਈਮ ਬਹੁਤ ਜ਼ਿਆਦਾ ਲੱਗਦਾ, ਗੈਸ ਬਹੁਤ ਜ਼ਿਆਦਾ ਲੱਗਦਾ ਹੈ ਨਾ। ਉਸ ਕਰਕੇ ਫਿਰ ਇੱਕ ਵਾਰ ਗਰਮ ਕਰਕੇ ਫਰਿੱਜ ਵਿੱਚ ਰੱਖ ਦਿੰਦੇ ਹਾਂ ਅਤੇ ਦੂਜੀ ਵਾਰੀ ਉਹਦੇ ਵਿੱਚੋਂ ਲੱਸੀ ਪਾਣੀ ਕੱਢ ਕੇ ਤਾਂ ਦੁਬਾਰਾ ਗਰਮ ਕਰੋ, ਫਿਰ ਜਲਦੀ ਘਿਓ ਬਣ ਜਾਂਦਾ। ਕਈ ਕਈ ਵਾਰ ਹੋ ਜਾਂਦਾ ਕਿ ਟਾਈਮ ਲੱਗਦਾ, ਅੱਜ ਇੱਕ ਮੱਖਣ ਨੂੰ, ਇੱਕ ਘਿਓ ਨੂੰ ਟਾਈਮ ਲੱਗਿਆ, ਇੱਕ ਜਲਦੀ ਬਣ ਗਿਆ। ਚਲੋ ਜੀ, ਹੁਣ ਮੈਂ ਘਿਓ ਨਿਤਾਰਦਾ, ਇਹ ਕੰਮ ਵੀ ਮੇਰਾ ਸਵੇਰੇ ਸਵੇਰੇ ਖਤਮ ਹੋਊਗਾ। ਫਿਰ ਮੈਂ ਕਰ ਲਈ ਬ੍ਰੇਕਫਾਸਟ ਲਈ ਪੋਹੇ ਦੀ ਤਿਆਰੀ। ਪੋਹਾ ਕੱਢ ਕੇ ਰੱਖ ਲਿਆ, ਆਹ ਸਬਜ਼ੀਆਂ ਚੌਪ ਕਰ ਲਿਆ, ਹਰੀ ਮਿਰਚ ਐਂਡ ਇੱਧਰ ਪਏ ਨੇ ਪਿਆਜ਼। ਇਹ ਮੈਂ ਆਟਾ ਗੁੰਨ੍ਹਦੀ ਹਾਂ ਬਾਜਰੇ ਅਤੇ ਕਣਕ ਦਾ। ਇੱਧਰ ਬਣ ਰਿਹਾ ਸੀ ਪੋਹਾ। ਪੋਹੇ ਵਿੱਚ ਮੈਂ ਨਾ ਕਾਫੀ ਸਾਰੀਆਂ ਸਬਜ਼ੀਆਂ ਪਾਉਂਦੀ ਹੁੰਦੀ ਹਾਂ। ਮੇਰੀ ਕੋਸ਼ਿਸ਼ ਇਹ ਹੁੰਦੀ ਕੋਈ ਵੀ ਚੀਜ਼ ਆਪਾਂ ਬਣਾਉਣੀ ਆ, ਖਾਣੀ ਆ, ਜਿਹਦੇ ਵਿੱਚ ਆਪਾਂ ਸਬਜ਼ੀਆਂ ਪਾਉਂਦੇ ਹਾਂ, ਆਪਾਂ ਵੱਧ ਤੋਂ ਵੱਧ ਸਬਜ਼ੀਆਂ ਪਾ ਸਕੀਏ, ਕਿਉਂਕਿ ਮੈਂ ਸੈਲਡ ਨਹੀਂ ਖਾਂਦੀ, ਠੰਡ ਵਿੱਚ ਖਾਣ ਨੂੰ ਜੀਅ ਨਹੀਂ ਕਰਦਾ ਸੈਲਡ, ਅਤੇ ਇਸ ਕਰਕੇ ਵੀ ਫਾਈਬਰ ਦੀ ਮੇਰੀ ਇਨਟੇਕ ਥੋੜ੍ਹੀ ਘੱਟ ਜਾਂਦੀ ਹੈ। ਫਿਰ ਮੈਂ ਕਿਸੇ ਵੀ ਕੋਈ ਚੀਜ਼ 'ਚ ਸਬਜ਼ੀ ਪੈ ਸਕਦੇ, ਮੇਰੀ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਸਬਜ਼ੀਆਂ ਪਾਵਾਂ, ਚਾਹੇ ਮੈਂ ਖਿਚੜੀ ਬਣਾ ਰਹੀ ਹਾਂ, ਚਾਹੇ ਮੈਂ ਚੀਲਾ ਬਣਾ ਰਹੀ ਹਾਂ, ਪੋਹਾ ਬਣ ਰਿਹਾ, ਰਾਈਸ ਬਣ ਰਹੇ ਨੇ, ਅਤੇ ਫਿਰ ਇਹ ਕੋਸ਼ਿਸ਼ ਹੁੰਦੀ ਮੇਰੀ ਸਬਜ਼ੀਆਂ ਵੱਧ ਤੋਂ ਵੱਧ ਮੈਂ ਪਾਵਾਂ। ਅਤੇ ਇਹ ਅੱਜ ਪੋਹੇ 'ਚ ਹੀ ਬਹੁਤ ਸਬਜ਼ੀਆਂ ਪਾਈਆਂ ਮੈਂ। ਟਾਈਮ ਹੋ ਗਿਆ ਦਸ ਵਜੇ ਦਾ ਅਤੇ ਹੁਣ ਮੈਂ ਵਾਸ਼ਰੂਮ ਕਲੀਨ ਕਰਨਾ, ਵਾਸ਼ਰੂਮ ਦੀ deep cleaning ਕਰੂੰਗੀ। ਦਸ ਵਜੇ ਕਿਚਨ ਦਾ ਕੰਮ ਸਾਰਾ ਖਤਮ ਹੋ ਜਾਂਦਾ। ਹੁਣ ਇਹ ਕੱਢਦੀ ਹਾਂ ਕਲੀਨਰਸ, ਫਿਰ ਆਪਾਂ ਕਰਦੇ ਹਾਂ ਬਾਥਰੂਮ ਕਲੀਨ। ਬਹੁਤ ਔਖਾ ਲੱਗਦਾ ਮੈਨੂੰ ਬਾਥਰੂਮ ਕਲੀਨ ਕਰਨਾ, ਠੰਡ ਵਿੱਚ ਪਾਣੀ ਵਾਲਾ ਕੰਮ ਕਰਨਾ ਬੜਾ ਔਖਾ ਲੱਗਦਾ, ਕਿਉਂਕਿ ਪੈਰ ਵੀ ਬੂਟ ਜਰਾਬਾਂ ਲਾਉਣੀਆਂ ਪੈਂਦੀਆਂ ਨੇ ਅਤੇ ਉਹ ਮੈਨੂੰ ਬੜਾ ਔਖਾ ਲੱਗਦਾ, ਪੈਰ ਪਾਣੀ 'ਚ ਗਿੱਲੇ ਹੁੰਦੇ ਨੇ। ਐਨੀਵੇਜ਼ ਕਰਨਾ ਪਊਗਾ, ਕਰੇ ਬਿਨਾਂ ਸਰਦਾ ਨਹੀਂ ਗਾ। ਪਹਿਲਾਂ ਆਪਣਾ ਸਮਾਨ ਸਾਰਾ ਨੇੜੇ ਲਾ ਲਈਏ ਜੋ ਕੁਛ ਆਪਾਂ ਨੂੰ ਚਾਹੀਦਾ, ਅਤੇ ਫਿਰ ਮੈਂ ਕਰਦੀ cleaning. ਆਹ ਪੇਸਟ ਖਤਮ ਹੋ ਚੁੱਕਿਆ, ਇਹਨੂੰ ਬਾਹਰ ਕੱਢਦਾ। ਇੱਥੇ ਵੀ ਇੱਕ ਵਾਰ ਸਾਰੀ ਨਿਗਾਹ ਮਾਰ ਲੈਂਦੇ ਵੀ ਕੋਈ ਚੀਜ਼ ਰੱਖਣ ਵਾਲੀ ਇੱਥੋਂ ਕੋਈ ਕੱਢਣ ਵਾਲੀ ਹੈ ਨਾ। ਆਹ ਟੂਥਬਰਸ਼ ਐਕਸਟਰਾ ਪਏ ਨੇ, ਮੈਨੂੰ ਨਹੀਂ ਪਤਾ, ਸ਼ਾਇਦ ਇੱਕ ਬੇਟੀ ਦਾ ਹੀ ਪਿਆ ਉਦੋਂ ਦਾ, ਪਤਾ ਨਹੀਂ ਐਕਸਟਰਾ ਕਿਵੇਂ ਪਏ ਨੇ, ਕਿਹਦੇ ਕਿਹਦੇ ਨੇ, ਪੁੱਛੂੰਗੀ, ਮੈਨੂੰ ਪਤਾ ਨਹੀਂ। ਮੇਰਾ ਤਾਂ ਇੱਕ ਹੀ ਹੁੰਦਾ, ਜੋ ਪੁਰਾਣਾ ਹੁੰਦਾ ਮੈਂ ਸੁੱਟਦਾ ਨਹੀਂ, ਨਵਾਂ ਲਾ ਲੈਂਦੀ ਹਾਂ। ਅਤੇ ਇਹਨਾਂ ਵਿੱਚ ਕੀ ਆ, ਕੰਡੀਸ਼ਨਰ ਕੋਈ ਯੂਜ਼ ਨਹੀਂ ਕਰਦਾ, ਇਹਨੂੰ ਵੀ ਸੁੱਟਦਾ। ਆਹ ਵੀ ਕੰਡੀਸ਼ਨਰ ਆ, ਮੈਂ ਕੰਡੀਸ਼ਨਰ ਮੈਂ ਸੁੱਟਣ ਤੋਂ ਪਹਿਲਾਂ ਇੱਕ ਵਾਰ ਮੈਂ YouTube 'ਤੇ ਚੈੱਕ ਕਰੂੰਗੀ ਵੀ ਆਪਣੇ ਵੇਸਟ ਕੰਡੀਸ਼ਨਰ ਜਾਂ ਆਪਾਂ ਯੂਜ਼ ਨਹੀਂ ਕਰਨੀ, ਇਹਦਾ ਹੋਰ ਕੀ ਕੰਮ ਆ ਸਕਦਾ, ਹੈ ਨਾ। ਮੈਂ ਯੂਜ਼ ਨਹੀਂ ਕਰਦੀ ਕੰਡੀਸ਼ਨਰ, ਨਹੀਂ ਮੈਂ ਯੂਜ਼ ਕਰਦੀ। ਮੈਂ ਇਹਨਾਂ ਆਪਣੇ ਵਾਲ ਬਹੁਤ ਝੜਦੇ ਨੇ, ਮੈਂ ਤਾਂ ਖੁਦ ਮੈਂ ਐਕਸਪੀਰੀਅੰਸ ਕੀਤਾ ਕਿ ਮੇਰੇ ਵਾਲ ਝੜਦੇ ਨੇ। ਮੈਂ ਨਾ ਨਹਾਉਣ ਤੋਂ ਬਾਅਦ ਜੋ ਪਾਣੀ ਨੁੱਚੜ ਜਾਂਦਾ ਵਾਲਾਂ ਦਾ, ਪਰ ਵਾਲ ਸਟਿਲ ਵੈਟ ਹੁੰਦੇ, ਗਿੱਲੇ ਹੁੰਦੇ ਨੇ, ਉਦੋਂ ਵਾਲਾਂ 'ਚ ਮੈਂ ਥੋੜ੍ਹਾ ਜਿਹਾ ਬਦਾਮਾਂ ਦਾ ਤੇਲ ਲਾਉਂਦੀ ਹੁੰਦੀ ਹਾਂ। ਕੰਡੀਸ਼ਨਰ ਮੈਂ ਯੂਜ਼ ਕਰਨਾ ਛੱਡਤਾ ਤੇ ਮੈਂ ਨਹੀਂ ਲਾਉਂਦੀ, ਪਰ ਮੈਂ ਸੁੱਟਣ ਤੋਂ ਪਹਿਲਾਂ ਇੱਕ ਵਾਰ YouTube ਤੋਂ ਚੈੱਕ ਜ਼ਰੂਰ ਕਰੂੰਗੀ ਵੀ ਇਹਦਾ ਆਪਾਂ ਹੋਰ ਕੀ ਯੂਜ਼ ਕਰ ਸਕਦੇ ਹਾਂ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਮੈਨੂੰ ਵੀ ਜ਼ਰੂਰ ਦੱਸ ਦਿਓ, ਤਾਂ ਕਿ ਚੀਜ਼ ਆਪਾਂ ਦਾ ਕਿਤੇ ਕੰਮ ਲੈ ਲਈਏ, ਕਿਤੇ ਫਾਇਦਾ ਲੈ ਲਈਏ। ਸੁੱਟ ਤਾਂ ਆਪਾਂ ਦੇਣੀ ਆ, ਹੈ ਨਾ, ਪਰ ਉਦੋਂ ਪਹਿਲਾਂ ਕਿਤੇ ਯੂਜ਼ ਆਉਂਦੀ ਤਾਂ ਕਰ ਲਾਂਗੇ।
ਅਤੇ ਹੁਣ ਕਿਚਨ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਮੈਂ ਆ ਗਈ ਸੀ ਵਾਸ਼ਰੂਮ ਦੀ deep cleaning ਕਰਨ। ਇਹ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ ਨਾ, ਜਦੋਂ ਬਾਥਰੂਮ ਗੰਦਾ ਹੁੰਦਾ ਫੇਰ ਨਹੀਂ ਰਿਹਾ ਜਾਂਦਾ ਸਫਾਈ ਕਰੇ ਬਿਨਾਂ, ਠੰਡ ਆ, ਗਰਮੀ ਆ, ਚਾਹੇ ਕੁਛ ਵੀ ਹੈ। ਅਤੇ ਜਦੋਂ ਫਿਰ ਗੰਦਾ ਹੋ ਗਿਆ ਫਿਰ ਧੋਣਾ ਤਾਂ ਧੋਣਾ ਹੀ ਆ, ਚਾਹੇ ਕਿੰਨੀ ਠੰਡ ਪੈਂਦੀ ਹੈ, ਕਿੰਨੀ ਗਰਮੀ ਪੈਂਦੀ ਹੈ, ਨਹੀਂ ਰਹਿ ਹੁੰਦਾ ਹੈਗਾ। ਬਾਥਰੂਮ ਤਾਂ ਮੇਰੇ ਤੋਂ ਬਿਲਕੁਲ ਵੀ ਨਹੀਂ ਗੰਦਾ ਦੇਖ, ਉਦੋਂ ਕੁਛ ਵੀ ਨਹੀਂ ਦੇਖਿਆ ਜਾਂਦਾ। ਬਾਥਰੂਮ ਤਾਂ ਮੇਰੇ ਤੋਂ ਬਿਲਕੁਲ ਗੰਦਾ ਦੇਖਿਆ ਨਹੀਂ ਜਾਂਦਾ, ਯੂਸ ਵੀ ਨਹੀਂ ਹੁੰਦਾ, ਹੈ ਨਾ, ਵੜਨ ਨੂੰ ਦਿਲ ਨਹੀਂ ਕਰਦਾ ਗੰਦੇ 'ਚ। ਅਤੇ ਕਿਚਨ ਵੀ, ਇਹ ਦੋਨੇ ਪਾਣੀ ਵਾਲੀ ਏਰੀਆ ਹੁੰਦੇ ਨੇ, ਬਾਥਰੂਮ ਅਤੇ ਕਿਚਨ। ਜਿੰਨਾ ਇਹਨਾਂ ਨੂੰ ਸਫਾਈ ਰੱਖਾਂਗੇ ਉਨੀ ਥੋੜ੍ਹੀ ਆ। ਇਸ ਕਰਕੇ ਸਫਾਈ ਰੱਖਣੀ ਬਹੁਤ ਜ਼ਰੂਰੀ ਹੋ ਜਾਂਦੀ। ਕਿਤੇ ਪਾਣੀ ਨੀਚੇ ਫਲੋਰ 'ਤੇ ਬਾਥਰੂਮ 'ਚ ਪਿਆ, ਉੱਪਰ ਆਪਾਂ ਚਲੇ ਗਏ, ਉਹ ਪੈਰਾਂ ਨਾਲ ਗੰਦਾ ਜਿਹਾ ਹੋ ਜਾਂਦਾ ਫਲੋਰ। ਇਸ ਕਰਕੇ ਨਾ ਜਦੋਂ ਵੀ ਕੋਈ ਨਹਾਉਂਦਾ, ਮੈਂ ਹਮੇਸ਼ਾ ਉਸ ਤੋਂ ਬਾਅਦ ਪੋਚੇ ਨਾਲ ਫਲੋਰ ਡਰਾਈ ਕਰ ਦਿੰਦੀ ਹੁੰਦੀ ਹੈਗੀ। ਗਰਮੀ ਵਿੱਚ ਤਾਂ ਲੋੜ ਨਹੀਂ ਪੈਂਦੀ, ਜਲਦੀ ਸੁੱਕ ਜਾਂਦਾ। ਸਰਦੀ ਵਿੱਚ ਥੋੜ੍ਹਾ ਹੁੰਦਾ ਕਿ ਚਾਹੇ ਵਾਈਪਰ ਆਪਾਂ ਮਾਰਦੇ ਹਾਂ, ਪਰ ਸਟਿਲ ਇੱਕ ਵਾਰ ਪੋਚਾ ਲਾ ਦਈਏ ਨਾ, ਜਲਦੀ ਡਰਾਈ ਹੋ ਜਾਂਦਾ। ਉੱਪਰ ਥੋੜ੍ਹਾ ਜਿਹਾ ਪੱਖਾ ਛੱਡ ਦਿਉ ਅਤੇ ਅੱਛੀ ਤਰ੍ਹਾਂ ਫਿਰ ਫਲੋਰ ਡਰਾਈ ਹੋ ਜਾਂਦਾ। ਫਿਰ ਚਾਹੇ ਕਿਸੇ ਨਾਲ ਦੀ ਨਾਲ ਕਿਸੇ ਨੇ ਜਾਣਾ ਹੋਵੇ, ਇਹ ਨਹੀਂ ਹੁੰਦਾ ਕਿ ਅੰਦਰ ਬਾਥਰੂਮ 'ਚ ਆਪਣਾ ਫਲੋਰ ਗੰਦਾ ਹੋਊਗਾ। ਕਿਚਨ ਦਾ ਸਾਰਾ ਕੰਮ ਮੇਰਾ ਡਨ ਸੀ। ਫਿਰ ਆਪਾਂ ਨੂੰ ਫਿਕਰ ਜਿਹਾ ਨਹੀਂ ਹੁੰਦਾ ਵੀ ਮੈਂ ਕਿਚਨ ਜਾ ਕੇ ਵੀ ਕੰਮ ਕਰਨਾ, ਮੈਂ ਲੇਟ ਨਾ ਹੋ ਜਾਂ। ਆਰਾਮ ਨਾਲ ਜਿੰਨਾ ਮਰਜ਼ੀ ਟਾਈਮ ਲਗਾ ਕੇ ਵਾਸ਼ਰੂਮ ਕਲੀਨ ਕਰੋ ਪੂਰਾ ਆਰਾਮ ਨਾਲ। ਇਸ ਕਰਕੇ ਮੈਨੂੰ ਬਾਅਦ ਵਿੱਚ ਕਰਦੀ ਹੁੰਦੀ, ਜਦੋਂ ਮੇਰੇ ਕੋਲ ਖੁੱਲ੍ਹਾ ਟਾਈਮ ਹੋਵੇ, ਜਦੋਂ ਪਤਾ ਵੀ ਹੁਣ ਮੈਂ ਜਾ ਕੇ ਕੋਈ ਹੋਰ ਕੰਮ ਨਹੀਂ ਕਰਨਾ, ਉਦੋਂ ਵਾਸ਼ਰੂਮ ਕਲੀਨ ਕਰਦੀ ਹੁੰਦੀ ਹਾਂ। ਇੱਕ ਇੱਕ ਕੰਧ ਕਰਕੇ ਮੈਂ ਕਰਦੀ ਹਾਂ। ਪਹਿਲਾਂ ਇੱਕ ਵਾਲ ਕਰ ਲਈ, ਸਰਫ ਨਾਲ ਸਕਰੱਬ ਕਰਤੀ, ਉਹ ਪਾਣੀ ਨਾਲ ਵਾਸ਼ ਕਰਤੀ, ਫਿਰ ਮੈਂ ਦੂਜੀ ਵਾਲ ਕਰਦੀ ਹੁੰਦੀ, ਕਿਉਂਕਿ ਫਿਰ ਜਿੱਦਾਂ ਨੂੰ ਜੇ ਆਪਾਂ ਸਾਰਾ ਇਕੱਠਾ ਕਰਾਂਗੇ, ਇਕੱਠਾ ਹੀ ਪਾਣੀ ਨਾਲ ਵਾਸ਼ ਕਰਾਂਗੇ, ਫਿਰ ਉਹ ਸਰਫ ਕਿਤੇ ਸੁੱਕ ਜੂਗਾ ਅਤੇ ਉਹ ਪਾਣੀ ਆਪਾਂ ਲਗਾਵਾਂਗੇ ਤਾਂ ਕਿਤੇ ਉਤਰਨਾ, ਕਿਤੇ ਨਹੀਂ ਉਤਰਨਾ ਹੈਗਾ। ਇਸ ਕਰਕੇ ਪਹਿਲਾਂ ਇੱਕ ਵਾਲ ਮੈਂ ਕੰਪਲੀਟ ਕਰਦੀ ਹਾਂ, ਫਿਰ ਦੂਜੀ ਵਾਲ ਕਰਦੀ ਹਾਂ, ਫਿਰ ਤੀਜੀ ਕਰਦੀ ਹਾਂ, ਇਸ ਤਰ੍ਹਾਂ ਫਿਰ ਫਲੋਰ, ਸੀਟ, ਵਾਸ਼ ਬੇਸਿਨ ਸਾਰਾ ਕੁਛ ਇੱਕ ਇੱਕ ਕਰਕੇ ਹੋ ਜਾਂਦਾ।
ਟਾਈਮ ਹੋ ਗਿਆ ਪੌਣੇ ਬਾਰਾਂ ਅਤੇ ਮੈਂ ਆਪਣਾ ਫਰੂਟ ਖਾ ਲਿਆ। ਸਾਢੇ ਗਿਆਰਾਂ ਵਜੇ ਮੈਂ ਫਰੂਟ ਖਾ ਲਿਆ ਸੀ। ਮੇਰੇ ਕੋਲ ਫਿਕਸ ਟਾਈਮ ਨਹੀਂ ਹੈਗਾ ਫਰੂਟ ਦਾ, ਕਈ ਵਾਰ ਗਿਆਰਾਂ ਵਜੇ ਵੀ ਖਾ ਲੈਂਦੇ, ਕਈ ਵਾਰ ਬਾਰਾਂ ਵਜੇ ਵਜਾ, ਕਈ ਵਾਰ ਸਾਢੇ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਦੇ ਆਸ-ਪਾਸ ਹੁੰਦਾ ਕਿ ਮੇਰਾ ਫਰੂਟ ਟਾਈਮ ਮੈਂ ਰੱਖਾਂ। ਕਦੇ ਕਦੇ ਨਹੀਂ ਦਿਲ ਕਰਦਾ ਖਾਣ ਨੂੰ, ਫਿਰ ਮੈਂ ਨਹੀਂ ਖਾਂਦੀ। ਜ਼ਰੂਰੀ ਨਹੀਂ ਹੈਗਾ ਵੀ ਰੋਜ਼ ਖਾਣਾ, ਕਈ ਵਾਰ ਨਹੀਂ ਮਨ ਹੁੰਦਾ ਤਾਂ ਨਹੀਂ ਖਾਂਦੀ, ਹੈ ਨਾ। ਅੱਜ ਮੈਂ ਇੱਕ ਬਨਾਨਾ ਲਿਆ, ਇੱਕ ਔਰੇਂਜ ਲਿਆ।
ਅਤੇ ਫਰੂਟ ਆਪਣਾ ਹੋ ਗਿਆ ਡਨ, ਅਤੇ ਹੁਣ ਮੈਂ ਕਰਦੀ ਹਾਂ ਵੀਡੀਓ ਐਡੀਟਿੰਗ। ਪਾਠ ਵੀ ਹੋ ਗਿਆ ਅਤੇ ਵੀਡੀਓ ਐਡਿਟ ਰਹਿ ਗਈ, ਉਹ ਕਰਦੀ ਹਾਂ ਹੁਣ ਮੈਂ। ਅੱਧਾ ਕੰਮ ਹੋਇਆ ਹੋਇਆ ਵੀਡੀਓ ਦਾ, ਅੱਧਾ ਕੁ ਰਹਿੰਦਾ, ਪਰ ਸਟਿਲ ਹਜੇ ਟਾਈਮ ਲੱਗੂਗਾ। ਧੁੱਪ ਬਾਹਰ ਬਹੁਤ ਤੇਜ਼ ਆ, ਧੁੱਪੇ ਬਹਿੰਦੇ ਤਾਂ ਧੁੱਪ ਲੱਗਦੀ, ਅੰਦਰ ਆਉਂਦੇ ਠੰਡ ਲੱਗਦੀ। ਉਹੀ ਗੱਲ, ਆਪਾਂ ਜਿਹੜਾ ਆਪਣਾ ਮਨ ਆ ਕਿਤੇ ਸੰਤੁਸ਼ਟ ਨਹੀਂ ਹੈਗਾ। ਐਨੀਵੇਜ਼, ਚਲੋ ਲੱਗੀ ਅੱਗੇ ਕੰਮ 'ਤੇ, ਵਿਹਲੇ ਬੈਠਣ ਦਾ ਹਜੇ ਟਾਈਮ ਨਹੀਂ ਹੈਗਾ।
ਹੁਣ ਜਿੰਨੇ ਕੁ ਕੱਪੜੇ ਪਏ ਸੀ ਨਾ ਲਾਂਡਰੀ ਬਾਸਕਟ ਵਿੱਚ, ਮੈਂ ਸੋਚਿਆ ਵੀ ਚਲੋ ਮਸ਼ੀਨ 'ਚ ਮੈਂ ਇੱਕ ਵਾਰ ਪਾ ਦਿੰਦੀ ਹਾਂ, ਜਿਹੜੇ ਸ਼ਾਮ ਤੱਕ ਹੋਰ ਹੋਣਗੇ ਫਿਰ ਮੈਂ ਉਦੋਂ ਲੋਡ ਕਰ ਦੂੰਗੀ। ਇਹ ਹੁੰਦਾ ਕਿ ਫਿਰ ਰਾਤ ਤੱਕ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਕੱਪੜੇ ਆਪਾਂ ਸਵੇਰੇ ਧੋਣੇ ਆ, ਮਸ਼ੀਨ ਚਲਾਉਣੀ ਆ ਕਿ ਨਹੀਂ ਚਲਾਉਣੀ। ਕੰਮਾਂ ਦੀ ਥੋੜ੍ਹੀ ਪਲੈਨਿੰਗ ਜਿਹੀ ਹੋ ਜਾਂਦੀ ਆ। ਔਰ ਮੈਂ ਹਮੇਸ਼ਾ ਆਪਦੇ ਕੰਮ ਪਲੈਨ ਕਰਕੇ ਚੱਲਦੀ ਹੁੰਦੀ ਹਾਂ ਵੀ ਕੱਲ੍ਹ ਨੂੰ ਮੈਂ ਕੀ ਕੀ ਕੰਮ ਕਰਨੇ ਨੇ। ਕੁਛ ਇੱਕ ਅੱਧਾ ਅਨਪਲੈਨਡ ਹੋ ਜਾਂਦਾ ਹੈ ਨਾ, ਕਈ ਵਾਰ ਆਪਾਂ ਨੂੰ ਮੌਕੇ 'ਤੇ ਕਰਨਾ ਪੈ ਜਾਂਦਾ ਜਾਂ ਆਪਾਂ ਪਲੈਨ ਕੀਤਾ ਹੋਵੇ ਨਹੀਂ ਹੁੰਦਾ, ਉਹ ਅਲੱਗ ਗੱਲ ਆ। ਉਹ ਮੈਂ ਮੋਸਟਲੀ ਆਪਦੇ ਕੰਮ ਮੇਰੇ ਪਲੈਨਡ ਹੁੰਦੇ ਨੇ। ਹੁਣ ਜਿਵੇਂ ਮੈਨੂੰ ਲੱਗ ਰਿਹਾ ਸੀ ਮੈਂ ਦੋ ਦਿਨ ਹੋ ਗਏ ਕੱਪੜੇ ਨਹੀਂ ਧੋਤੇ, ਵੀ ਕੱਪੜੇ ਹੋਣੇ, ਪਰ ਮੈਂ ਜਦੋਂ ਮਸ਼ੀਨ ਵਿੱਚ ਆ ਕੇ ਪਾਏ ਕੱਪੜੇ ਤਾਂ ਬਹੁਤ ਥੋੜ੍ਹੇ ਕੱਪੜੇ ਸੀਗੇ, ਅੱਧਾ ਟੱਬ ਹੀ ਹੋਇਆ, ਅੱਧੇ ਹੋਰੇ ਪੈਣਗੇ ਇਹਦੇ ਵਿੱਚ। ਫਿਰ ਇਸ ਕਰਕੇ ਮੈਂ ਰਾਤ ਤੱਕ ਪਤਾ ਚੱਲ ਜੂਗਾ ਵੀ ਸਵੇਰ ਤੱਕ ਲੋਡ ਬਣੂ ਕੱਪੜਿਆਂ ਦਾ ਕਿ ਨਹੀਂ ਬਣੂਗਾ। ਜਿੰਨੇ ਹੈਗੇ ਸੀਗੇ ਲਾਂਡਰੀ ਬਾਸਕਟ 'ਚ, ਓਨੇ ਮੈਂ ਮਸ਼ੀਨ 'ਚ ਮੈਂ ਲੋਡ ਕਰਤੇ। ਅਤੇ ਹੁਣ ਸੀ ਸ਼ਾਮ ਦਾ ਟਾਈਮ ਆ ਗਈ ਸੀ, ਮੈਂ ਕਿਚਨ ਵਿੱਚ ਬਣਾਉਣ ਲੱਗਦੀ ਸੀ ਸਬਜ਼ੀ। ਸਬਜ਼ੀ ਬਣਾਉਣ ਲਈ ਪਹਿਲਾਂ ਮੈਂ ਕੜਾਹੀ ਵਿੱਚ ਤੇਲ ਪਾ ਕੇ ਰੱਖ ਲੈਂਦੀ ਹਾਂ। ਸਰ੍ਹੋਂ ਦੇ ਤੇਲ ਵਿੱਚ ਬਣਾਉਣੇ ਸਾਰੀਆਂ ਸਬਜ਼ੀਆਂ। ਬਸ ਮੈਂ ਸਿਰਫ ਜਿਵੇਂ ਦਾਲਾਂ ਹੋ ਗਈਆਂ ਉਹ ਮੈਂ ਦੇਸੀ ਘਿਓ ਵਿੱਚ ਬਣਾਉਣੀ ਆ, ਬਾਕੀ ਰਾਜਮਾਂਹ, ਚਣੇ, ਸੁੱਕੀਆਂ ਸਬਜ਼ੀਆਂ ਇਹ ਸਾਰੇ ਸਰ੍ਹੋਂ ਦੇ ਤੇਲ ਵਿੱਚ। ਜਦੋਂ ਬਿਮਾਰ ਸੀ ਉਦੋਂ ਮੈਂ ਕੁਛ ਦਿਨ ਯੂਜ਼ ਨਹੀਂ ਕੀਤਾ ਸੀਗਾ, ਅਤੇ ਹੁਣ ਫੇਰ ਸਰ੍ਹੋਂ ਦੇ ਤੇਲ 'ਤੇ ਆ ਗਏ ਆਪਾਂ। ਤੇਲ ਪਾ ਕੇ ਮੈਂ ਕੜਾਹੀ ਵਿੱਚ ਰੱਖਤਾ, ਐਨੇ ਤੇਲ ਗਰਮ ਹੋ ਰਿਹਾ, ਐਨੇ ਫਿਰ ਮੈਂ ਸਾਰਾ ਆਪਣਾ ਖੁਰਚਣਾ, ਕੜਛੀ, ਨੂਣਦਾਨੀ ਨੇੜੇ ਲਗਾ ਲੂੰਗੀ ਅਤੇ ਚਿਮਨੀ ਔਨ ਕਰ ਲੂੰਗੀ, ਐਨੇ ਤੇਲ ਗਰਮ ਹੋ ਜੂਗਾ। ਸਬਜ਼ੀ ਬਣਾਉਣ ਨੂੰ ਕੋਈ ਟਾਈਮ ਨਹੀਂ ਲੱਗਦਾ ਤੜਕਾ ਲਾਉਣ ਨੂੰ। ਅਤੇ ਅੱਜ ਮੈਂ ਬਣਾ ਰਹੀ ਹਾਂ ਸ਼ਲਗਮ ਦੀ ਸਬਜ਼ੀ। ਮੈਨੂੰ ਕੁਕਿੰਗ ਕਰਨੀ ਬਹੁਤ ਵਧੀਆ ਲੱਗਦੀ ਹੈ, ਕੁਕਿੰਗ ਅਤੇ cleaning ਮੈਨੂੰ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਦਾ ਕੁਕਿੰਗ ਕਰਨੀ। ਚਾਹੇ ਖੜ੍ਹੇ ਖੜ੍ਹੇ ਮੈਂ ਇਕੱਠੀਆਂ ਚਾਰ ਸਬਜ਼ੀਆਂ ਬਣਾ ਦਾਂ, ਮੈਨੂੰ ਐਂ ਨਹੀਂ ਹੁੰਦਾ ਵੀ ਨਹੀਂ, ਮੈਨੂੰ ਔਖੀ ਜਿਹੀ ਨਹੀਂ ਹੁੰਦੀ ਮੈਂ। ਮੈਨੂੰ ਵਧੀਆ ਲੱਗਦਾ ਕੁਕਿੰਗ ਕਰਨੀ, ਬਹੁਤ ਵਧੀਆ ਲੱਗਦਾ। ਅਤੇ ਤੇਲ ਗਰਮ ਹੋ ਰਿਹਾ ਸੀਗਾ, ਮੈਂ ਸਾਰਾ ਸਮਾਨ ਨੇੜੇ ਲਾ ਲਿਆ ਇੰਨੇ ਟਾਈਮ ਵਿੱਚ ਤਾਂ ਕਿ ਆਪਣੇ ਇੱਧਰ ਉੱਧਰ ਕੋਈ ਚੀਜ਼ ਲੱਭਣੀ ਨਾ ਪਵੇ। ਫਿਰ ਕੁਕਿੰਗ ਕਰਨ ਦਾ ਮਜ਼ਾ ਹੁੰਦਾ ਪਤਾ, ਜਦੋਂ ਆਪਣਾ ਸਾਰਾ ਸਮਾਨ ਆਲੇ ਦੁਆਲੇ ਆਪਣਾ ਤਿਆਰ ਪਿਆ ਹੋਵੇ। ਜਦੋਂ ਕੋਈ ਚੀਜ਼ ਤਿਆਰ ਨਹੀਂ ਹੁੰਦੀ, ਆਪਾਂ ਕਦੇ ਕਿਤੇ ਹੱਥ ਪਾਉਂਦੇ, ਕਦੇ ਕਿਤੇ ਹੱਥ ਪਾਉਂਦੇ, ਹੈ ਨਾ, ਉਹ ਮਜ਼ਾ ਨਹੀਂ ਆਉਂਦਾ ਮੈਨੂੰ। ਬਸ ਇਹ ਮੇਰੇ ਜ਼ਰੂਰ ਮੇਰਾ ਅਸੂਲ ਆ ਵੀ ਕੁਕਿੰਗ ਕਰਨੀ ਆ, ਸਮਾਨ ਸਾਰਾ ਅਵੇਲੇਬਲ ਹੋਵੇ ਅਤੇ ਆਪਣੇ ਮਨਪਸੰਦ ਭਾਂਡੇ ਹੋਣ, ਅਤੇ ਇਹ ਨਾ ਹੋਵੇ ਕਿ ਆਪਾਂ ਊਈਂ ਟਾਈਮ ਜਿਹਾ ਪਾਸ ਕਰ ਰਹੇ ਹਾਂ। ਉਹ ਮੈਨੂੰ ਗੱਲ ਨਹੀਂ ਵਧੀਆ ਲੱਗਦੀ ਹੈਗੀ ਵੀ ਡੰਗ ਜਿਹਾ ਹੀ ਲਾਉਣਾ ਚੱਲ, ਹੈ ਨਾ, ਉਹ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ। ਵੀ ਅੱਛੇ ਆਪਣੇ ਕੋਲ ਕਿਚਨ ਵਿੱਚ ਅਪਲਾਇੰਸਿਸ ਹੋਣ ਜਿਹਦੇ ਨਾਲ ਆਪਣਾ ਕੰਮ ਈਜ਼ੀ ਹੋਵੇ, ਇਹ 'ਚ ਮੈਨੂੰ ਵਧੀਆ ਲੱਗਦਾ। ਅਤੇ ਕੁਕਿੰਗ ਕਰਨੀ ਤਾਂ ਵਧੀਆ ਲੱਗਦਾ ਜੇ ਆਪਣੇ ਸਾਰੇ ਚੀਜ਼ਾਂ ਆਪਣੇ ਹੱਥ ਲੱਗੀਆਂ ਹੋਣ, ਆਪਣੇ ਪਸੰਦ ਦੀਆਂ ਹੋਣ, ਫਿਰ ਮੈਨੂੰ ਵਧੀਆ ਲੱਗਦਾ ਗਾ।
ਤੜਕਾ ਲਗਾ ਤਾ ਸਬਜ਼ੀ ਨੂੰ, ਹੁਣ ਇਹਦੇ ਵਿੱਚ ਪਾਤੇ ਮੈਂ ਸ਼ਲਗਮ। ਅਤੇ ਸ਼ਲਗਮਾਂ ਦੇ ਵਿੱਚ ਨਾ ਮੈਂ ਉਹ ਕੋਸ਼ਿਸ਼ ਮੇਰੀ ਸਾਰੇ ਸਬਜ਼ੀਆਂ 'ਚ ਹੁੰਦੀ ਹੈ, ਗੋਭੀ 'ਚ ਵੀ, ਜਿਵੇਂ ਲਾ ਲਓ ਪੱਤ ਗੋਭੀ 'ਚ ਵੀ ਮੈਂ ਧਨੀਆ ਪਹਿਲਾਂ ਹੀ ਪਾਉਣ ਲੱਗ ਜਾਂਦੀ ਹੁੰਦੀ ਹਾਂ, ਫਿਰ ਉਹ ਉੱਪਰ ਖੜਮਾ ਜਿਹਾ ਰਹਿੰਦਾ, ਜਿਹੜਾ ਕੋਈ ਨਹੀਂ ਖਾਂਦਾ ਫਿਰ ਉਹ ਵੀ ਖਾ ਲੈਂਦਾ। ਉਹ ਮੈਂ ਅਗਲੀ ਵਾਰ ਕੜਛੀ ਮਾਰੂੰਗੀ ਧਨੀਆ ਮੈਂ ਨਾਲ ਦੀ ਨਾਲ ਹੀ ਪਾਉਣ ਲੱਗ ਜੂ ਥੋੜ੍ਹਾ ਥੋੜ੍ਹਾ ਕਰਕੇ। ਅਤੇ ਸਬਜ਼ੀ ਮੈਂ ਬਣਨੀ ਰੱਖਤੀ, ਗੈਸ ਸਲੋ ਸੀ, ਸੁੱਕੀ ਸਬਜ਼ੀ ਸਲੋ ਗੈਸ 'ਤੇ ਬਣਦੀ ਆ। ਅਤੇ ਮੈਂ ਜਿਹੜੀ ਆ ਪੌੜੀਆਂ ਨੀਚੇ ਬਿਸਤਰਿਆਂ ਵਾਲੀ ਕਬਰਡ ਹੈ ਨਾ, ਨੀਚੇ ਜੈਕਟਸ ਹੈਂਗ ਕੀਤੀਆਂ ਹੋਈਆਂ ਨੇ, ਇਹ ਜੈਕਟਸ ਦੇ ਨੀਚੇ ਨਾ ਲੂੰ ਜਿਹੇ ਇਕੱਠੇ ਹੋਏ ਪਏ ਸੀ, ਯਾਨੀ ਕਿ ਸਾਫ਼ ਕਰਨ ਵਾਲੀ ਸੀ, ਡਸਟ ਪਈ ਹੋਈ ਸੀ। ਕੁਛ ਡਸਟ ਲਾ ਲਓ, ਕੁਛ ਲੂਣ ਲਾ ਲਓ, ਗਰਮ ਕੱਪੜਿਆਂ ਦੀ ਸਰਦੀ ਵਿੱਚ ਲੂੰ ਵੀ ਹੋ ਜਾਂਦੇ ਨੇ, ਊਂ ਬੰਦ ਰਹਿੰਦੀ ਕਬਰਡ, ਡਸਟ ਤਾਂ ਇਹਦੇ ਵਿੱਚ ਇੰਨੀ ਨਹੀਂ ਜਾਂਦੀ ਹੋਊਗੀ, ਥੋੜ੍ਹੀ ਬਹੁਤੀ ਹੋਊਗੀ। ਅਤੇ ਨੀਚੋਂ ਇਹਦਾ ਮੈਂ ਬੇਸ ਸਾਫ਼ ਕਰਨਾ ਸੀ ਕਬੜ ਦਾ, ਕਿਉਂਕਿ ਕਈ ਵਾਰ ਕੋਈ ਜੈਕਟ ਆਪਾਂ ਚੱਕਦੇ ਹਾਂ, ਚੱਕਦੇ ਧਰਦੇ ਨੀਚੇ ਲੱਗ ਜਾਂਦੀ ਹੈ, ਨੀਚੇ ਗਿਰ ਜਾਂਦੀ, ਫਿਰ ਉਹ ਗੰਦੀ ਹੋ ਜਾਂਦੀ ਸੀ। ਇਸ ਕਰਕੇ ਮੈਂ ਅੱਜ ਫਿਰ ਇਹ ਵੀ ਮੈਂ ਕਲੀਨ ਕੀਤਾ। ਕੰਮ ਸਾਰਾ ਦੋ ਮਿੰਟ ਦਾ ਹੀ ਸੀ, ਪਰ ਉਹੀ ਗੱਲ ਆਪਾਂ ਕਈ ਵਾਰ ਨਾ ਘੋਲ ਕਰ ਲੈਂਦੇ ਨਿੱਕੇ ਨਿੱਕੇ ਕੰਮਾਂ ਦੀ ਵੀ ਚਲੋ ਛੱਡੋ ਫੇਰ ਕਰ ਲਾਂਗੇ ਕੋਈ ਨਾ। ਸਾਰੇ ਦੋ ਮਿੰਟ ਹੀ ਲੱਗੇ ਨੀਚੋਂ ਮੈਨੂੰ ਕੱਪੜਾ ਮਾਰਨ ਨੂੰ। ਅਤੇ ਹੁਣ ਸ਼ਾਮ ਨੂੰ ਮੈਂ ਜਾਲੀ ਵਾਲਾ ਦਰਵਾਜ਼ਾ ਵੀ ਸਾਫ਼ ਕਰਨਾ ਸੀ, ਕਿਉਂਕਿ ਜਦੋਂ ਸਵੇਰੇ ਮੈਂ ਡਸਟਿੰਗ ਕਰਦੀ ਉਦੋਂ ਥੋੜ੍ਹਾ ਗਿੱਲਾ ਜਿਹਾ ਹੁੰਦਾ, ਤਰੇਲ ਜਿਹੀ ਪਈ ਹੁੰਦੀ ਹੈ ਬਾਹਰ, ਜਿਹਦੇ ਕਰਕੇ ਡਸਟ ਫਿਰ ਨਿਕਲਣੀ ਸੀ, ਨਿਕਲਦੀ ਨਹੀਂ ਸੀ। ਅਤੇ ਜਦੋਂ ਫਿਰ ਦਰਵਾਜ਼ਾ ਸੁੱਕਦਾ ਧੁੱਪ ਨਾਲ ਅਤੇ ਫਿਰ ਹੀ ਉਸ ਤੋਂ ਬਾਅਦ ਹੀ ਡਸਟ ਨਿਕਲੂਗੀ। ਅੱਜ ਮੈਂ ਬਹੁਤ ਦਿਨਾਂ ਬਾਅਦ ਆਹ ਵਾਲਾ ਡੋਰ ਸਾਫ਼ ਕਰ ਰਹੀ ਹਾਂ, ਝਾੜੂੰਗੀ, ਸੁੱਕੇ ਕੱਪੜੇ ਨਾਲ ਝਾੜ ਦਿੰਦੀ ਹਾਂ ਅਤੇ ਗਿੱਲਾ ਕੱਪੜਾ ਵੀ ਮੈਂ ਹੱਥ ਵਿੱਚ ਰੱਖਦੀ, ਜਿਵੇਂ ਵਾਈਟ ਡੋਰ ਹੈ, ਕਿਤੇ ਕਿਤੇ ਦਾਗ ਪੈ ਜਾਂਦੇ ਨੇ ਹੈ ਨਾ, ਖੋਲ੍ਹਦੇ ਹਾਂ ਤਾਂ ਅੰਦਰ ਆਉਂਦੇ ਜਾਂਦੇ ਆਪਾਂ, ਅਤੇ ਉਹ ਕਿਤੇ ਮੈਨੂੰ ਲੱਗੂ ਦਾਗ ਹੈਗੇ ਨੇ ਤਾਂ ਫਿਰ ਮੈਂ ਗਿੱਲਾ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਵਾਈਟ ਡੋਰ ਨਾ ਸੋਹਣੇ ਤਾਂ ਬਹੁਤ ਲੱਗਦੇ ਨੇ, ਬਹੁਤ ਸੋਹਣੇ ਲੱਗਦੇ ਨੇ, ਪਰ ਇਹਨਾਂ ਦੀ ਸੰਭਾਲ ਕਰਨੀ ਔਖੀ ਹੈ, ਕਿਉਂਕਿ ਘਰਾਂ ਵਿੱਚ ਦੇਖੋ ਆਪਣੇ ਦਾਗ ਦੂਗ ਲੱਗਦੇ ਹੀ ਰਹਿੰਦੇ ਨੇ ਦਰਵਾਜ਼ਿਆਂ 'ਤੇ, ਅਤੇ ਫਿਰ ਆਪਾਂ ਕਿੱਥੇ ਕਿੱਥੇ ਕੱਪੜਾ ਚੱਕੀ ਫਿਰਾਂਗੇ। ਕਈ ਵਾਰ ਅਸੀਂ, ਮੈਂ ਤਾਂ ਦਵਿੰਦਰ ਗੱਲ ਕਰਦੇ ਹੁੰਦੇ ਵੀ ਜਿੱਦੇ ਕਦੇ ਹੁਣ ਪੇਂਟ ਕਰਵਾਇਆ ਨਾ, ਸਾਰੇ ਡੋਰ ਵਾਈਟ ਕਰਵਾਵਾਂਗੇ। ਫਿਰ ਜਦੋਂ ਮੈਂ ਆਹ ਵਾਲਾ ਡੋਰ ਸਾਫ਼ ਕਰਦੇ ਹੁੰਦੇ, ਮੈਂ ਹਾਏ ਦਵਿੰਦਰ ਤਾਂ ਕਹਿੰਦੇ ਸਾਰੇ ਡੋਰ ਹੀ ਵਾਈਟ ਕਰਾਵਾਂਗੇ, ਸੋਹਣੇ ਲੱਗਦੇ ਨੇ। ਮੈਂ ਕਿਹਾ ਮੈਂ ਤਾਂ ਇੱਕ ਮਸਾਂ ਸਾਂਭਦਾ, ਮੈਂ ਤੇ ਗਿੱਲਾ ਕੱਪੜਾ ਮਾਰ ਮਾਰ ਦਾਗ ਉਤਾਰਦੀ ਹਾਂ ਹੈ ਨਾ, ਅਤੇ ਉਹ ਤਾਂ ਸਾਰੇ ਸਾਰਿਆਂ ਦੀ ਕੇਅਰ ਕਰਨੀ ਤਾਂ ਬੜੀ ਔਖੀ ਹੋ ਗਈ, ਦਾਗ ਚਮਕਿਆ ਕਰਨਗੇ, ਗੰਦੇ ਵੀ ਬੁਰੇ ਲੱਗਿਆ ਕਰਨਗੇ। ਫਿਰ ਮੈਂ ਕਹਿ ਦਿੰਦੀ ਹਾਂ ਵੀ ਨਹੀਂ, ਵਾਈਟ ਨਹੀਂ ਆਪਾਂ ਕਰਵਾਉਣੇ, ਬਰਾਊਨ ਇਹੀ ਰੱਖਾਂਗੇ। ਵਾਈਟ ਦੀ ਕੇਅਰ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈ, ਜੇ ਕਿਤੇ ਮੱਖੀ ਦੀ ਮੱਖੀਆਂ ਬਹਿ ਗਈਆਂ ਉਹ ਵੀ ਕਾਲੇ ਕਾਲੇ ਦਾਗ ਜਿਹੇ ਲਗਾ ਦਿੰਦੇ ਨੇ, ਆਪਣੇ ਹੱਥਾਂ 'ਤੇ ਵੀ ਲੱਗ ਜਾਂਦੇ ਨੇ। ਕੇਅਰ ਜ਼ਿਆਦਾ ਕਰਨੀ ਪੈਂਦੀ ਆ, ਸਫਾਈ ਜ਼ਿਆਦਾ ਕਰਨੀ ਪੈਂਦੀ ਆ। ਅਤੇ ਹੁਣ ਮੈਂ ਡੋਰ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਲੌਬੀ ਦੀ cleaning ਕਰਨ। ਜਾਲੇ ਉਤਾਰਦੀ ਸੀ ਡਸਟਰ ਨਾਲ, ਜਾਲੇ ਲੱਗੇ ਪਏ ਸੀਗੇ, ਮੈਂ ਕਿਹਾ ਚਲੋ ਜਾਲੇ ਉਤਾਰ ਲਾਂ। ਫਿਰ ਸਵੇਰੇ ਨਾ ਹੈਲਪਰ ਆ ਜਾਂਦੀ ਹੈ ਸਵੇਰੇ, ਆਪ ਤਾਂ ਵੀ ਮੇਰਾ ਇੰਨੀ ਜਲਦੀ ਟਾਈਮ ਨਹੀਂ ਲੱਗਦਾ ਹੈਗਾ ਮੈਂ ਆਹ ਵਾਲੀ cleaning ਸਵੇਰੇ ਕਰਾਂ, ਅਤੇ ਹੈਲਪਰ ਵੀ ਸਾਡੀ ਆ ਜਾਂਦੀ ਆ ਜਲਦੀ, ਅਤੇ ਫਿਰ ਉਦੋਂ ਤਾਂ ਆਪਦਾ ਹੀ ਕੰਮ ਨਹੀਂ ਕਿਚਨ ਦਾ ਖਤਮ ਹੋਇਆ ਹੁੰਦਾ। ਫਿਰ ਮੈਨੂੰ ਐਂ ਹੁੰਦਾ ਵੀ ਮੈਂ ਹੁਣ ਚੱਲ ਕੀ ਕਰੂੰਗੀ, ਉਹ ਫਿਰ ਸਫਾਈ ਕਰਕੇ ਚਲੀ ਜਾਂਦੀ, ਉਸ ਤੋਂ ਬਾਅਦ ਆਪਦਾ ਕਿਚਨ ਦਾ ਕੰਮ ਸਾਢੇ ਦਸ ਗਿਆਰਾਂ ਵਜੇ ਖਤਮ ਹੁੰਦਾ। ਫਿਰ ਹੁੰਦਾ ਵੀ ਚਲੋ ਆਪ ਥੱਕ ਕੇ ਛੱਡੋ ਫੇਰ ਕਰਾਂਗੇ। ਇਸ ਕਰਕੇ ਮੈਂ ਕਿਹਾ ਚਲੋ ਹੁਣ ਇਹ ਸਹੀ ਟਾਈਮ ਆ।
ਕਰਨਾ ਹੀ ਕਰਨਾ ਸਫਾਈ ਇੱਕ ਦਿਨ, ਮੈਂ ਹੁਣ ਕਰਦਾ ਨਹੀਂ। ਫਿਰ ਸਾਰੇ ਮੈਂ ਲੌਬੀ ਝਾੜੀ ਡਸਟਰ ਨਾਲ, ਜਾਲੇ ਉਤਾਰ ਤੇ ਕੰਧਾਂ 'ਤੇ ਡਸਟਰ ਮਾਰਤਾ ਅਤੇ ਇੱਦਾਂ ਮੈਂ ਸਫਾਈ ਕਰੀ। ਫਿਰ ਸ਼ਾਮ ਨੂੰ ਵੀ ਮੈਨੂੰ ਠੀਕ ਲੱਗਿਆ ਇਹ ਟਾਈਮ ਵੀ ਠੀਕ ਹੈ, ਚਲੋ ਸਵੇਰੇ ਆ ਕੇ ਫਿਰ ਉਹਨੇ ਝਾੜੂ ਪੋਚਾ ਕਰ ਦੇਣਾ, ਹੁਣ ਠੀਕ ਹੈ। ਹਾਲੇ ਮੈਂ ਵੋਕ ਕਰਨੀ ਸੀ ਆਪਣੀ, ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ। ਹੁਣ ਧੁੱਪ ਹੁੰਦੀ ਹੈ ਨਾ ਤੇਜ਼, ਵਿਹੜੇ ਵਿੱਚ ਧੁੱਪ ਹੁੰਦੀ ਹੈ, ਉਸ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਮੈਂ ਲੇਟ ਹੀ ਜਾਊਂਗੀ। ਅੱਜ ਮੈਂ ਪੰਜ ਵਜੇ ਬਾਹਰ ਵੋਕ ਕਰਨ ਗਈ ਹਾਂ ਅਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਜਾਂਦੀ ਸਫਾਈ ਕਰ ਗਈ ਸੀਗੀ। ਇੰਨੀ ਕੁ ਵੀ ਇਹ ਜ਼ਰੂਰੀ ਸੀਗੀ ਸਫਾਈ ਕਰਨੀ, ਕਾਫੀ ਜ਼ਿਆਦਾ ਨਿੱਕੇ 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 ਜਾਲੇ ਜਿਹੇ ਲੱਗੇ ਪਏ ਸੀਗੇ।
ਇੱਧਰ ਰੱਖੇ ਨੇ ਦਵਿੰਦਰ ਲਈ ਐਗ ਬੋਇਲ ਹੋਣੇ, ਦੋ ਹੀ ਐਗ ਸੀ ਤਾਂ ਹੀ ਮੈਂ ਪਾਣੀ 'ਚ ਰੱਖੇ ਨੇ, ਬੋਇਲਰ 'ਚ ਨਹੀਂ ਪਾਏ। ਇੱਧਰ ਮੈਂ ਕੱਟ ਕੇ ਰੱਖਦੀ ਹਾਂ ਗਾਜਰਾਂ ਅਤੇ ਇਹਨੂੰ ਰੱਖ ਦਿੰਦੇ ਫਰਿੱਜ ਵਿੱਚ।
ਅਤੇ ਹੁਣ ਸਵਾ ਸੱਤ, ਸਾਢੇ ਸੱਤ ਦੇ ਨੇੜੇ ਦਾ ਟਾਈਮ ਸੀ, ਅਸੀਂ ਡਿਨਰ ਕਰ ਚੁੱਕੇ ਸੀ। ਕਿਚਨ ਤੋਂ ਮੈਂ ਸ਼ੈਲਫ ਤੋਂ ਪਹਿਲਾਂ ਸਾਰਾ ਸਮਾਨ ਚੱਕਿਆ, ਸਮਾਨ ਜਾਣੀ ਕਿ ਖਾਣਾ ਪੀਣਾ ਜੋ ਬਚਿਆ ਸੀ ਫਰਿੱਜ ਵਿੱਚ ਰੱਖਤਾ ਨਾ ਵੀ ਖਾਣ ਵਾਲੀ ਚੀਜ਼ ਨਾ ਨੀਚੇ ਹੋਵੇ। ਅਤੇ ਕਿਚਨ 'ਚੋਂ ਵੀ ਮੈਂ ਜਾਲੇ ਉਤਾਰ ਰਹੀ ਸੀ, ਕਿਚਨ 'ਚ ਵੀ ਲੱਗੇ ਪਈ ਸੀਗੇ। ਇੱਥੇ ਵੀ ਮੈਂ ਕਿਹਾ ਡਸਟਰ ਮਾਰ ਕੇ ਸਾਰੀ ਸਾਫ਼ ਸਫਾਈ ਕਰਦਾ, ਕਿਉਂਕਿ ਮੈਂ ਕਿਚਨ ਦੀ ਸਫਾਈ ਕਰਨੀ ਸੀ, ਨੀਚੋਂ ਕੈਬਨਿਟਸ ਵਗੈਰਾ ਕਲੀਨ ਕਰਨੇ ਸੀ, ਪਰ ਉਸ ਤੋਂ ਪਹਿਲਾਂ ਫਿਰ ਉੱਪਰੋਂ ਸਫਾਈ ਕਰਨੀ ਜ਼ਰੂਰੀ ਸੀਗੀ। ਸਾਰੇ ਮੈਂ ਉੱਪਰ ਛੱਤ 'ਤੇ, ਕੰਧਾਂ 'ਤੇ ਹੈ ਡਸਟਰ ਨਾਲ ਸਾਫ਼ ਕੀਤੀਆਂ। ਮੇਰਾ ਡਸਟਰ ਵੀ ਸਗੋਂ ਚਿਪਚਿਪਾ ਜਿਹਾ ਹੋ ਗਿਆ ਕਿਚਨ 'ਚ ਮਾਰ ਕੇ। ਐਨੀਵੇਜ਼ ਚਲੋ ਧੋ ਲਾਂਗੇ ਗਰਮ ਪਾਣੀ ਵਿੱਚ, ਵਾਸ਼ ਹੋ ਜੂਗਾ। ਪਰ ਸਫਾਈ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ, ਟਾਈਮ ਟੂ ਟਾਈਮ ਬਹੁਤ ਜ਼ਰੂਰੀ ਹੋ ਜਾਂਦੀ ਆ। ਕਾਫੀ ਟਾਈਮ ਹੋ ਗਿਆ ਸੀ ਮੈਂ ਕਰੀ ਨਹੀਂ ਸੀ, ਜਾਲੇ ਵਗੈਰਾ ਸਾਫ਼ ਨਹੀਂ ਕਰੇ ਸੀ ਇਹਨਾਂ ਨੂੰ, ਇਹ ਵਾਲੀ cleaning ਨੂੰ ਕਾਫੀ ਟਾਈਮ ਹੋ ਗਿਆ ਸੀਗਾ ਹੈ ਨਾ। cleaning ਵੀ ਆਪਣੀ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਕੋਈ ਡੇਲੀ ਰੂਟੀਨ ਹੁੰਦਾ, ਕੋਈ ਆਪਾਂ ਮਹੀਨੇ ਤੋਂ ਸਫਾਈ ਕਰਦੇ ਹਾਂ, ਕੋਈ ਛੇ ਤੋਂ ਕਰਦੇ ਹਾਂ, ਫਿਰ ਉਸ ਤਰੀਕੇ ਨਾਲ ਕਰਨਾ ਪੈਂਦਾ। ਹੁਣ ਮੈਂ ਕਿਹਾ ਚਲੋ ਫੈਨ ਵੀ ਸਾਫ਼ ਕਰਦਾ, ਅਤੇ ਫੈਨ ਮੈਂ ਨਾ ਵਿਮ ਲਿਕੁਇਡ ਲੈ ਕੇ ਗਰਮ ਪਾਣੀ 'ਚ ਵਿੱਚ ਪਾ ਕੇ ਸਕਰੱਬ ਨਾਲ, ਭਾਂਡੇ ਜਿਹੇ ਮਾਂਜਣ ਨਾਲ ਜਿਹੜਾ ਸਪੋਂਜ ਹੁੰਦੀ ਆ, ਉਹਦੇ ਨਾਲ ਫੈਨ ਸਾਫ਼ ਕਰ ਰਹੀ ਹਾਂ, ਕਿਉਂਕਿ ਥੋੜ੍ਹੀ ਚਿਪਚਿਪਾਹਟ ਕਿਚਨ 'ਚ ਤਾਂ ਹੁੰਦੀ ਹੁੰਦੀ ਹੈ। ਫਿਰ ਮੈਂ ਕਿਹਾ ਰੋਜ਼ ਰੋਜ਼ ਤਾਂ ਸਾਫ਼ ਹੁੰਦਾ ਨਹੀਂ, ਵੀ ਚਲੋ ਇਹਨੂੰ ਵੀ ਇਹ ਗਰਮ ਪਾਣੀ ਨਾਲ ਕਰ ਦਿੰਦੀ, ਸਪੋਂਜ ਨਾਲ ਕਰ ਦਿੰਦੀ ਹਾਂ, ਵੀ ਚਿਪਚਿਪਾਹਟ ਜਿਹੀ ਉਤਰੂ। ਜੇ ਇਕੱਲਾ ਗਿੱਲਾ ਕੱਪੜਾ ਮਾਰੂੰਗੀ ਉਹ ਚਿਪਚਿਪਾਈ ਉਹਨੇ ਫੇਰ ਰਹਿਣਾ ਗਾ। ਇਸ ਕਰਕੇ ਮੈਂ ਕਿਹਾ ਚਲੋ ਥੋੜ੍ਹਾ ਸਾਬਣ ਵਾਲੇ ਪਾਣੀ ਨਾਲ ਸਾਫ਼ ਕਰ ਦਿੰਦੇ। ਫਿਰ ਉੱਪਰੋਂ ਗਿੱਲਾ ਕੱਪੜਾ ਮਾਰਿਆ, ਫਿਰ ਸੁੱਕਾ ਮਾਰਿਆ, ਫਿਰ ਇੱਦਾਂ ਇਹ ਸਾਫ਼ ਹੋਇਆ। ਉਹੀ ਗੱਲ ਆ, ਚੀਜ਼ਾਂ ਦੀ ਜੇ ਆਪਾਂ ਸੰਭਾਲ ਕਰਾਂਗੇ ਤਾਂ ਜ਼ਿਆਦਾ ਟਾਈਮ ਲਈ ਵਧੀਆ ਕੰਡੀਸ਼ਨ 'ਚ ਰਹਿੰਦੀਆਂ ਨੇ ਅਤੇ ਜ਼ਿਆਦਾ ਚੱਲਦੀਆਂ ਨੇ, ਹੈ ਨਾ। ਇਹ 'ਚ ਆਪਣੀ ਮਨੀ ਵੀ ਸੇਵ ਹੁੰਦੀ ਹੈ, ਆਪਣੀ ਐਨਰਜੀ ਵੀ ਸੇਵ ਹੁੰਦੀ ਆ। ਕਈ ਵਾਰ ਕੋਈ ਚੀਜ਼ ਖਰਾਬ ਹੋ ਜਾਂਦੀ ਹੈ, ਫਿਰ ਆਪਾਂ ਨੂੰ ਉਹਨੂੰ ਮਿਸਤਰੀ ਕੋਲ ਲਿਜਾਣਾ ਪੈਂਦਾ ਜਾਂ ਮਿਸਤਰੀ ਨੂੰ ਲਿਆਉਣਾ ਪੈਂਦਾ, ਅਤੇ ਉਹ ਗੰਦੀਆਂ ਚੀਜ਼ਾਂ ਘਰ 'ਚ ਬੁਰੀਆਂ ਵੀ ਲੱਗਦੀਆਂ ਨੇਗੀਆਂ, ਅੱਛੀਆਂ ਨਹੀਂ ਲੱਗਦੀਆਂ ਹੈਗੀਆਂ। ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕਿਵੇਂ ਕੇਅਰ ਕਰਦੇ, ਕਿਵੇਂ ਸਾਫ਼ ਸਫਾਈ ਕਰਦੇ ਹਾਂ। ਠੀਕ ਹੈ, ਥੋੜ੍ਹਾ ਮੁਸ਼ਕਿਲ ਤਾਂ ਹੈਗਾ, ਪਰ ਇੰਨਾ ਜ਼ਿਆਦਾ ਮੁਸ਼ਕਿਲ ਵੀ ਨਹੀਂ ਹੈਗਾ ਕਿ ਆਪਾਂ ਕਰ ਨਾ ਸਕੀਏ। ਅਤੇ ਹੁਣ ਮੈਂ ਆ ਗਈ ਸੀ ਲੌਬੀ ਵਿੱਚ, ਲੌਬੀ ਵਾਲੇ ਫੈਨ ਸਾਫ਼ ਕਰਦੀ ਹਾਂ। ਫਿਰ ਨਾ ਮੈਨੂੰ ਲਾਲਚ ਹੋ ਗਿਆ, ਕੰਮ ਦਾ ਵੀ ਲਾਲਚ ਹੋ ਜਾਂਦਾ, ਜਦੋਂ ਆਪਾਂ ਕੰਮ ਲੱਗ ਜਾਂਦੇ ਨਾ, ਦਿਲ ਬੜਾ ਲੱਗਦਾ ਕੰਮ ਵਿੱਚ, ਫਿਰ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਚਲੋ ਆਹ ਵੀ ਕਰਦਾ, ਆਹ ਵੀ ਕਰਦਾ। ਕੰਮ ਦਾ ਵੀ ਮੈਨੂੰ ਲਾਲਚ ਹੋ ਗਿਆ ਅਤੇ ਘੋੜੀ ਦਾ ਵੀ ਲਾਲਚ ਹੋ ਗਿਆ ਵੀ ਚਲੋ ਘੋੜੀ ਹੁਣ ਲਿਆਂਦੀ ਆ, ਵੀ ਮੈਂ ਲੌਬੀ ਵਾਲੇ ਫੈਨ ਵੀ ਸਾਫ਼ ਕਰ ਦਿੰਦੀ ਹਾਂ। ਬਲਕਿ ਇੰਨੇ ਜ਼ਿਆਦਾ ਗੰਦੇ ਨਹੀਂ ਸੀਗੇ, ਹਾਂ ਹੈਗੇ ਥੋੜ੍ਹੇ ਥੋੜ੍ਹੇ ਕਾਲਸ ਦਿਖ ਰਹੀ ਸੀਗੀ, ਪਰ ਇੰਨੇ ਜ਼ਿਆਦਾ ਨਹੀਂ ਸੀਗੇ।
ਫਿਰ ਮੈਂ ਕਿਹਾ ਚਲੋ ਕਰ ਹੀ ਦੇਵਾਂ, ਵੀਹ ਦਿਨਾਂ ਨੂੰ ਮਹੀਨੇ ਨੂੰ ਫਿਰ ਵੀ ਕਰੂੰਗੀ। ਹੁਣ ਘੋੜੀ ਤਾਂ ਹੈਗੀ ਜਸਟ ਇੱਕ ਆਪਦੀ ਥੋੜ੍ਹੀ ਜਿਹੀ ਮਿਹਨਤ ਆ ਗਈ ਕਰਨ ਦੇ, ਕਰ ਦਿੰਦੀ ਹਾਂ। ਫਿਰ ਲੋਬੀ ਵਾਲੇ ਦੋਨੇ ਫੈਨਸ ਵੀ ਮੈਂ ਸਾਫ਼ ਕਰਤੇ। ਘਰ ਨਾ ਸਾਫ਼ ਅਤੇ ਸਾਫ਼ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ, ਸਕੂਨ ਮਿਲਦਾ ਸਾਫ਼ ਘਰ ਨੂੰ ਦੇਖ ਕੇ, ਸਾਫ਼ ਚੀਜ਼ਾਂ ਨੂੰ ਦੇਖ ਕੇ ਸਟਰੈਸ ਨਹੀਂ ਆਉਂਦਾ ਹੈਗਾ। ਮੈਨੂੰ ਤਾਂ ਇਹੀ ਲੱਗਦਾ, ਮੇਰਾ ਤਾਂ ਪਰਸਨਲੀ ਇਹੀ ਆ ਵੀ ਮੈਨੂੰ ਮੇਰਾ ਸਟਰੈਸ ਮੈਨੂੰ ਸਟਰੈਸ ਨਹੀਂ ਹੁੰਦਾ ਹੈਗਾ। ਸਫਾਈ ਕਰਾਂ ਨਾ ਜੇ ਮੈਂ, ਸਫਾਈ ਕਰਕੇ ਮੇਰਾ ਸਟਰੈਸ ਦੂਰ ਹੁੰਦਾ।
ਟਾਈਮ ਹੋ ਰਿਹਾ ਅੱਠ ਵਜੇ ਦਾ, ਮੈਂ ਹੁਣ cleaning ਕਰਕੇ ਆਈ ਹਾਂ। ਫਿਰ ਮੈਨੂੰ ਐਂ ਲਾਲਚ ਹੋ ਗਿਆ, ਪਤਾ ਕੀ, ਸਵੇਰੇ ਨਾ ਉੱਧਰੋਂ ਹੈਲਪਰ ਆ ਜਾਂਦੀ ਆ, ਸਾਢੇ ਨੌ ਵਜੇ ਆਉਂਦੀ ਉਹ। ਮੈਂ ਅੱਜ ਉਹਨੂੰ ਮੈਂ ਕਿਹਾ ਸੀ ਵੀ ਜਾਂ ਤਾਂ ਸਾਢੇ ਅੱਠ ਆਇਆ ਕਰ ਜਾਂ ਸਾਢੇ ਨੌ ਆਇਆ ਕਰ, ਵੀ ਨੌ ਤੋਂ ਸਾਢੇ ਨੌ ਸਾਡੇ ਖਾਣਾ ਖਾਣ ਦਾ ਟਾਈਮ ਹੁੰਦਾ। ਮੈਂ ਕਈ ਵਾਰ ਨੌ ਵਜੇ ਫੁਲਕਾ ਬਣਾਉਣ ਲੱਗਦੀ, ਕਈ ਵਾਰ ਮੈਂ ਸਵਾ ਨੌ ਲੱਗਦੀ ਹਾਂ। ਉਧਰ ਵਿੱਚ ਤੂੰ ਤੁਰੀ ਫਿਰਦੇ, ਉਧਰ ਵਿੱਚ ਸਾਡਾ ਰੋਟੀ ਦਾ ਟਾਈਮ ਹੁੰਦਾ। ਫਿਰ ਮੈਂ ਉਹਨੂੰ ਕਿਹਾ ਵੀ ਅੱਗੇ ਪਿੱਛੇ ਆਇਆ ਕਰ ਨਾ, ਅੱਧੇ ਟਾਈਮ ਦੀ ਸੈਟਿੰਗ ਨਹੀਂ ਆਉਂਦੀ ਹੈਗੀ। ਅਤੇ ਕਹਿੰਦੀ ਚੱਲ ਮੈਂ ਕੱਲ੍ਹ ਤੋਂ ਪਹਿਲਾਂ ਹੀ ਆ ਜਾਇਆ ਕਰੂੰਗੀ ਮੈਂ, ਜਾਂ ਪਹਿਲਾਂ ਕਰ ਜਿਆ ਕਰ। ਅਤੇ ਤਾਂ ਕਰਕੇ ਫਿਰ ਉਹ ਸਵੇਰੇ ਪਹਿਲਾਂ ਚਾਹ ਪਾਣੀ ਹੁੰਦਾ, ਫਿਰ ਮੈਂ ਦਾਲ ਸਬਜ਼ੀ ਬਣਾਉਣੀ, ਖਾਣੇ ਦੀ ਤਿਆਰੀ ਕਰਨੀ, ਫਿਰ ਹੈਲਪਰ ਆ ਜਾਂਦੇ, ਝਾੜੂ ਪੋਚਾ ਕਰ ਜਾਂਦੇ। ਫਿਰ ਮੈਨੂੰ ਐਂ ਹੁੰਦਾ ਵੀ ਹੁਣ ਸਾਫ਼ ਸਫਾਈ ਹੋ ਗਈ, ਹੁਣ ਮੈਂ ਕੀ ਉੱਤੋਂ ਜਾਲੇ ਜੂਲੇ ਸਾਫ਼ ਕਰੂੰਗੀ, ਸਫਾਈ ਕਰੂੰਗੀ। ਤਾਂ ਕਰਕੇ ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਹੁਣ ਮੈਂ ਸ਼ਾਮ ਨੂੰ ਹੀ ਕਰਦਾ। ਤਾਂ ਹੀ ਮੈਂ ਸਾਰੀ cleaning ਹੁਣ ਕਰਕੇ ਹਟੀ ਹਾਂ। ਫਿਰ ਘੋੜੀ ਦਾ ਲਾਲਚ ਹੋ ਗਿਆ ਵੀ ਘੋੜੀ ਅੰਦਰ ਲਿਆਂਦੀ ਆ, ਪੱਖੇ ਵੀ ਸਾਫ਼ ਕਰਦਾ। ਇਸ ਤਰ੍ਹਾਂ ਬਸ ਫਿਰ ਆਪਣਾ ਥੋੜ੍ਹਾ ਥੋੜ੍ਹਾ ਨਾ ਕੰਮ ਵੱਧ ਜਾਂਦਾ। ਅਤੇ ਹੁਣ ਮੇਰੇ ਕੰਮ ਆਲਮੋਸਟ ਖਤਮ ਨੇ, ਬਸ ਦਹੀਂ ਜਮਾਉਣੀ ਰਹਿ ਗਈ। ਕੁਛ ਮਸ਼ੀਨ 'ਚ ਮੈਂ ਕੱਪੜੇ ਲੋਡ ਕਰਕੇ ਆਉਣੇ ਨੇ, ਕੁਛ ਤਾਂ ਮੈਂ ਦਿਨੇ ਕਰਤੇ ਸੀ, ਕੋਈ ਥੋੜ੍ਹੇ ਦੋ ਚਾਰ ਹੈਗੇ ਨੇ, ਉਹ ਕਰ ਦੂੰ। ਮਸ਼ੀਨ ਚੱਲੂਗੀ, ਲੋਡ ਪੂਰਾ ਹੋ ਗਿਆ ਤਾਂ ਔਨ ਕਰ ਦੂੰਗੀ, ਨਹੀਂ ਫਿਰ ਕੱਲ੍ਹ ਨੂੰ ਧੋਤੇ ਜਾਣਗੇ। ਅਤੇ ਹੁਣ ਕਰਦੇ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।